ਡੇਰਾ ਸੱਚਾ ਸੌਦਾ ਸਰਸਾ ਹਜੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਵੱਲੋਂ ਜੋ ਮਾਨਵਤਾ ਭਲਾਈ ਦੇ 163 ਕੰਮ ਚਲਾਏ ਜਾ ਰਹੇ ਹਨ, ਜਿਨ੍ਹਾਂ ਵਿੱਚ ਸਾਧ ਸੰਗਤ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ। ਤਾਂ ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ, ਗਰਮੀ ਦੇ ਮੌਸਮ ਵਿੱਚ ਪੰਛੀਆਂ ਲਈ ਪੀਣ ਲਈ ਪਾਣੀ ਅਤੇ ਚੋਗੇ ਦਾ ਪ੍ਰਬੰਧ ਸਾਧ ਸੰਗਤ ਵੱਲੋਂ ਕੀਤਾ ਜਾ ਰਿਹਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 22ਵੀਂ ਵਰ੍ਹੇਗੰਢ ਦੇ ਉੱਪਰ, ਸੱਚ ਕਹੂੰ ਦੀ 22ਵੀਂ ਵਰ੍ਹੇਗੰਢ ਦੇ ਉੱਪਰ ਪੰਛੀਆਂ ਲਈ ਪੀਣ ਲਈ ਪਾਣੀ ਅਤੇ ਚੋਗੇ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ ਜੀ।
ਪ੍ਰੋਗਰਾਮ ਬਣਾਇਆ ਗਿਆ ਅੱਜ?
ਅੱਜ ਜਿਸ ਤਰ੍ਹਾਂ ਸੱਚ ਕਹੂੰ ਦੀ 22ਵੀਂ ਵਰ੍ਹੇਗੰਢ ਤੇ ਬਲਾਕ ਸਮਾਣਾ ਦੇ ਗ੍ਰੀਨੈਸ ਵੈਲਫੇਅਰ ਫੋਰਸ ਦੇ ਸੇਵਾਦਾਰਾਂ ਵੱਲੋਂ ਅੱਜ ਇਨਵਾਇਰਨਮੈਂਟ ਪਾਰਕ ਦੇ ਵਿੱਚ ਪੰਛੀਆਂ ਦੇ ਵਾਸਤੇ ਪਾਣੀ ਵਾਲੇ ਕਟੋਰੇ ਰੱਖੇ ਜਾ ਰਹੇ ਹਨ ਤੇ ਇਸ ਤਰ੍ਹਾਂ ਦੇ ਜੋ ਮਾਨਵਤਾ ਭਲਾਈ ਦੇ ਕਾਰਜ ਹਨ, ਗ੍ਰੀਨੈਸ ਵੈਲਫੇਅਰ ਫੋਰਸ ਵੱਲੋਂ ਲਗਾਤਾਰ ਕੀਤੇ ਜਾ ਰਹੇ ਹਨ ਜੀ। ਤਾਂ ਅੱਜ ਵੀ ਇੱਕ ਮਾਨਵਤਾ ਭਲਾਈ ਦਾ ਕਾਰਜ ਗ੍ਰੀਨੈਸ ਵੱਲੋਂ ਕੀਤਾ ਜਾ ਰਿਹਾ ਹੈ ਜੀ।
ਹੁਣ ਤੱਕ ਕਿੰਨੇ ਕੁ ਕਸੋਰੇ ਲਾ ਚੁੱਕੇ ਹੁਣ ਤੱਕ?
ਤਕਰੀਬਨ 60 ਦੇ ਕਰੀਬ ਅੱਜ ਕਸੋਰੇ ਰੱਖੇ ਜਾ ਰਹੇ ਹਨ ਜੀ। ਇਨਵਾਇਰਨਮੈਂਟ ਪਾਰਕ, ਤਹਿਸੀਲ ਪਾਰਕ, ਪੰਚਮੁਖੀ ਮੰਦਰ, ਤਾਂ ਇਸ ਤਰ੍ਹਾਂ ਦੀਆਂ ਸਾਰਵਜਨਿਕ ਥਾਵਾਂ ਤੇ ਜੋ ਪਾਣੀ ਵਾਲੇ ਕਸੋਰੇ ਰੱਖੇ ਜਾ ਰਹੇ ਹਨ ਜੀ।
ਕਿ ਅੱਜ ਜੋ ਗਰਮੀ ਅੱਜ ਕੱਲ੍ਹ ਬਹੁਤ ਜ਼ਿਆਦਾ ਹੋ ਰਹੀ ਹੈ, ਇਸ ਤੜਪਦੀ ਧੁੱਪ ਦੇ ਵਿੱਚ ਜਿਹੜੇ ਪੰਛੀ ਹੈ ਉਹਨਾਂ ਨੂੰ ਪਾਣੀ ਦੀ ਤੇ ਦਾਣੇ ਦੀ ਬਹੁਤ ਜ਼ਿਆਦਾ ਲੋੜ ਹੈ। ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਨੇ ਸਾਨੂੰ ਇਹੀ ਸਿਖਾਇਆ ਹੈ ਕਿ ਵਾਤਾਵਰਨ ਲਈ, ਪੰਛੀਆਂ ਲਈ ਸਾਨੂੰ ਯੋਗਦਾਨ ਪਾਉਣਾ ਚਾਹੀਦਾ ਹੈ। ਇਸ ਕਰਕੇ ਅੱਜ ਅਸੀਂ ਸੱਚ ਕਹੂੰ ਦੀ 22ਵੀਂ ਵਰ੍ਹੇਗੰਢ 'ਤੇ ਇਕੱਠੇ ਹੋਏ ਹਾਂ ਇੱਥੇ ਪੰਛੀਆਂ ਲਈ ਕਸੋਰੇ ਰੱਖਣ ਲਈ, ਤਾਂ ਕਿ ਉਹਨਾਂ ਨੂੰ ਪਾਣੀ ਮਿਲ ਸਕੇ।
ਇਹ ਡੇਰਾ ਸੱਚਾ ਸੌਦਾ ਵੱਲੋਂ ਹਰ ਸਾਲ ਇਹ ਸੇਵਾ ਜਿਹੜੀ ਕਸੋਰਿਆਂ ਦੀ, ਮਤਲਬ ਕਸੋਰਿਆਂ ਦੀ ਸੇਵਾ ਤੋਂ ਇਲਾਵਾ ਜਿਹੜਾ ਸਭ ਤੋਂ ਮੈਨੂੰ ਚੰਗੀ ਗੱਲ ਲੱਗਦੀ ਹੈ, ਇਹਨਾਂ ਦੀ ਟੀਮ ਖੁਦ ਆ ਕੇ ਮਤਲਬ ਜਿਹੜੀ ਪਾਣੀ ਪਾਉਂਦੀ ਹੈ ਰੋਜ਼, ਸਭ ਤੋਂ ਵੱਡੀ ਸੇਵਾ ਉਹ ਹੈ। ਜਿਹੜੀ ਇਹ ਸੇਵਾ ਕਰ ਰਹੇ ਨੇ, ਇਹਦਾ ਕੋਈ ਮਤਲਬ ਘਾਟ ਨਹੀਂ ਹੈਗੀ। ਜੋ ਇਹ ਸੇਵਾ ਆਪਣੀ ਹੱਥੀਂ ਸੇਵਾ ਕਰਦੇ ਨੇ, ਉਹਦਾ ਕੋਈ ਤੋੜ ਨਹੀਂ ਹੈਗਾ। ਸਲੂਟ ਹੈ ਇਹਨਾਂ ਨੂੰ।